ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਅਮਨਦੀਪ ਕੌਰ ਕਾਸਟੇਬਲ ਦੇ ਉੱਤੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਪੰਜਾਬ ਦੇ ਵਿੱਚ ਜਿਸ ਦਿਨ ਦੀ ਅਮਨਦੀਪ ਕੌਰ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ ਬਠਿੰਡੇ ਦੇ ਵਿੱਚ ਤਾਂ ਉਸੇ ਦਿਨ ਤੋਂ ਸ਼ੁਰੂਆਤ ਹੋ ਜਾਂਦੀ ਹੈ ਸੀਐਮ ਮਾਨ ਦੇ ਉੱਤੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਅਸਲਾਮੁਅਲੈਕੁਮ ਜੀ ਵੀ ਰੁਕਿਆ ਚੱਲੋ ਉਮੀਦ ਕਰਨਾ ਤੁਸੀਂ ਸਾਰੇ ਖੈਰੀਤ ਨਾਲ ਵੋਗੇ ਰੱਬ ਸਾਰਿਆਂ ਨੂੰ ਚਰਦੀ ਕਲਾ ਚ ਰੱਖੇ ਪੰਜਾਬ ਦੇ ਅੰਦਰ ਲੈਡੀ ਕਨਸਟੇਬਲ ਜਿਹੜੀ ਸੀ ਅਮਨਦੀਪ ਕੌਰ ਜਦੋਂ ਦੀ ਅਰੈਸਟ ਹੋਈਏ ਪੰਜਾਬ ਦੇ ਜਿਹੜੇ ਲੋਗ ਨੇ ਪੰਜਾਬ ਦੇ ਜਿਹੜੇ ਆਮ ਜੱਦਾ ਹੈ ਉਹਦਾ ਉਦੋਂ ਦੀਆਂ ਹੀ ਜਿਹੜੀਆਂ ਉਹਨਾਂ ਦੀਆਂ ਬੰਦੂਕਾਂ ਦੀਆਂ ਜਿਹੜੀਆਂ ਨਾਲੀਆਂ ਨੇ ਜਾਂ ਬੰਦੂਕਾਂ ਦੇ ਜਿਹੜੇ ਰੋਖ ਨੇ ਉਹ ਪੰਜਾਬ ਦਾ ਸੀਐਮ ਭਗਵੰਤ ਸਿੰਘ ਮਾਨ ਜਿਹੜਾ ਉਹਦੀ ਤਰਫ ਸੀ ਕਿ ਇਹਨਾਂ ਨੇ ਹਰੇ ਤੱਕ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਫਾਈਨਲੀ ਅਮਨਦੀਪ ਕੌਰ ਜਿਹੜੀ ਬਠਿੰਡੇ ਦੇ ਅੰਦਰ ਥਾੜ ਗੱਡੀ ਤੇ ਚਿੱਟੇ ਦੇ ਨਾਲ ਫਰੀ ਗਈ ਉਹਨਾਂ ਦੇ ਉੱਤੇ ਐਕਸ਼ਨ ਲਿਆ ਗਿਆ ਹੈ ਕੀ ਐਕਸ਼ਨ ਹੈ ਪੰਜਾਬ ਦਾ ਸੀਐਮ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀ ਕੀਤਾ ਹੈ ਇਸ ਮੁਤਲਕ ਕਰਦੀ ਵੀਡੀਓ ਇਹ ਵੀਡੀਓ ਹਲਵਾ ਦਿਨੇ ਵੀਡੀਓ ਹਲਵਾ ਦਿਨੇ ਤੁਹਾਨੂੰ ਦੋਸਤਾਂ ਕੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਅਮਨ ਲਈ ਜੁਗਿਆਮੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਦੇ ਹਾਂ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਅਮਨਦੀਪ ਕੌਰ ਕਾਸਟੇਬਲ ਦੇ ਉੱਤੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਪੰਜਾਬ ਦੇ ਵਿੱਚ ਜਿਸ ਦਿਨ ਦੀ ਅਮਨਦੀਪ ਕੌਰ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ ਬਠਿੰਡੇ ਦੇ ਵਿੱਚ ਤਾਂ ਉਸ ਦਿਨ ਤੋਂ ਸ਼ੁਰੂਆਤ ਹੋ ਜਾਂਦੀ ਹੈ ਸੀਐਮ ਮਾਨ ਦੇ ਉੱਤੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਪੂਰੇ ਪੰਜਾਬ ਦੇ ਲੋਕ ਕਹਿਣ ਲੱਗ ਜਾਂਦੇ ਆ ਕਿ ਭਾਈ ਤੁਹਾਡੀ ਜਿਹੜੀ ਇਹ ਪੁਲਿਸ ਵਾਲੀ ਫੜੀ ਗਈ ਹੈ ਇਹਦੇ ਉੱਤੇ ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ ਬੁਲਡੋਜ਼ਰ ਕਿਉਂ ਨਹੀਂ ਚਲਦਾ ਪਰ ਅੱਜ ਦੀ ਜਿਹੜੀ ਖਬਰ ਦੇਖਣ ਜਾ ਰਹੇ ਹਾਂ ਬਹੁਤ ਹੀ ਅਹਿਮ ਖਬਰ ਦੇਖਣ ਜਾ ਰਹੇ ਹਾਂ ਬਹੁਤ ਹੀ ਵੱਡੀ ਖਬਰ ਯਾਨੀ ਅਮਨਦੀਪ ਕੌਰ ਬਠੰਡੇ ਵਾਲੀ ਕਾਂਸਟੇਬਲ ਜਿਹੜੀ ਫੜੀ ਗਈ ਹੈ ਉਹਨੂੰ ਲੈ ਕੇ ਦੋ ਖੁਲਾਸੇ ਅੱਜ ਤੁਹਾਡੇ ਸਾਹਮਣੇ ਪਹਰਾਂਗੇ ਇੱਕ ਤਾਂ ਜਿਹੜਾ ਬਲਡੋਜ਼ਰ ਦਾ ਐਕਸ਼ਨ ਹੋ ਚੁੱਕਿਆ ਸੀ ਐਮ ਮਾਨ ਦਾ ਔਰ ਦੂਸਰੇ ਪਾਸੇ ਭਗਵੰਤ ਮਾਨ ਦਾ ਖੁਦ ਬਿਆਨ ਆ ਗਿਆ ਹੈ ਯਾਨੀ ਮੁੱਖ ਮੰਤਰੀ ਦੇ ਮੂੰਹੋਂ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੀ ਅਸ਼ੰਕਾ ਦੂਰ ਹੋ ਜਾਣੀ ਹੈ ਕਿ ਪੰਜਾਬ ਦੇ ਵਿੱਚ ਚਾਹੇ ਕੋਈ ਅਫਸਰ ਹੋਵੇ ਪੁਲਿਸ ਵਾਲਾ ਹੋਵੇ ਚਾਹੇ ਹੋਵੇ ਕੋਈ ਲੀਡਰ ਇਹਨਾਂ ਨੂੰ ਨਹੀਂ ਬਖਸ਼ਿਆ ਜਾਣਾ ਕਿਉਂ ਕਿ ਕਿਉਂਕਿ 2027 ਦਾ ਮਾਮਲਾ ਬਹੁਤ ਵੱਡਾ ਜੁੜਿਆ ਹੈ ਤੇ ਉਹ ਵੀ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਾਂਗੇ ਕਿ 2027 ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਮੁਹੀਮ ਸਰਜ ਰੱਖੀ ਆ ਮੁੱਖ ਮੰਤਰੀ ਸਾਹਿਬ ਨੇ ਉਹ ਬੜੀ ਦੇਖਣ ਲਾਇਕ ਹੈ ਕਿਉਂ ਕਿਉਂਕਿ ਬਹੁਤ ਸਾਰੀ ਅਸ਼ੰਕਾ ਇਹ ਆ ਰਹੀ ਹੈ ਕਿ ਅਮਰਪਾਲ ਸਿੰਘ ਦਾ ਇਹਦੇ ਵਿੱਚ ਇੱਕ ਨਾਮ ਜੁੜ ਜਾਂਦਾ ਕਿਵੇਂ ਜੁੜ ਜਾਂਦਾ ਕਿ ਅਮਰਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਔਰ ਦੂਸਰੇ ਪਾਸੇ 2027 ਦੇ ਵਿੱਚ ਚਿਹ ਜਾ ਰਿਹਾ ਕਿ ਅਮਰਪਾਲ ਸਿੰਘ ਦੀ ਪਾਰਟੀ ਬਾਜ਼ੀ ਮਾਰ ਸਕਦੀ ਹੈ ਔਰ ਦੂਜੇ ਪਾਸੇ ਭਗਵੰਤ ਮਾਨ ਦਾ ਇੱਕ ਬਾਦ ਵੱਡਾ ਐਕਸ਼ਨ ਹੋ ਜਾਣਾ ਪੰਜਾਬ ਦੇ ਅੰਦਰ ਇਹ ਕੋਈ ਖਤਰੇ ਤੋਂ ਖਾਲੀ ਨਹੀਂ ਹੈਗੀ ਗੱਲ ਯਾਨੀ ਪਾਰਟੀ ਨੂੰ ਬਹੁਤ ਵੱਡਾ ਖਤਰਾ ਹੈ ਇਸ ਕਰਕੇ ਸੀਐਮ ਭਗਵੰਤ ਮਾਨ ਨੇ ਇੱਕ ਜਿਹੜੀ ਕੌਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਉਹਦੇ ਉੱਤੇ ਐਕਸ਼ਨ ਕਿਉਂ ਲਿਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ ਇਹਦੇ ਨਾਲ ਮੁੱਦਾ ਜੁੜ ਜਾਂਦਾ ਅਮਰਪਾਲ ਸਿੰਘ ਦਾ ਤਾਂ ਹੁਣ ਤੁਸੀਂ ਕਹੋਗੇ ਵੀ ਅਮਰਪਾਲ ਸਿੰਘ ਦਾ ਲੈਣਾ ਦੇਣਾ ਕੀ ਹੈ ਦਰਅਸਲ 2027 ਦੇ ਵਿੱਚ ਜਿਹੜੀ ਪਾਰਟੀ ਬਣੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਯਾਨੀ ਸਾਰੀਆਂ ਪਾਰਟੀਆਂ ਦੇ ਵਿੱਚੋਂ ਇਹ ਕਹਿੰਦਾ ਅਮਰਪਾਲ ਸਿੰਘ ਦੀ ਪਾਰਟੀ ਹੈ ਜਿਹੜੀ ਕਿ ਸੀਐਮ ਮਾਨ ਨੂੰ ਔਰ ਆਮ ਆਦਮੀ ਪਾਰਟੀ ਨੂੰ ਮਤ ਦੇ ਸਕਦੀ ਹੈ ਇਹ ਗੱਲ ਤੁਸੀਂ ਸਾਰੇ ਪੰਜਾਬੀ ਜਾਣਦੇ ਹੋ ਪਰ ਜਿਹੜੀ ਇਹ ਖਬਰ ਭਗਵੰਤ ਮਾਨ ਦੇ ਮੂੰਹੋਂ ਸੁਣੋਂਗੇ ਇਹਦੇ ਵਿੱਚੋਂ ਹੀ ਝਲਕਦਾ ਜੋ ਮੈਂ ਦੱਸ ਰਿਹਾ ਔਰ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਬਾਅਦ ਵਿੱਚ ਸਾਂਝੀ ਕਰੂੰਗਾ ਕਿ ਅਮਰਪਾਲ ਸਿੰਘ ਤੋਂ ਇਹਨਾਂ ਡਰ ਕਿਉਂ ਪੈ ਗਿਆ ਮੁੱਖ ਮੰਤਰੀ ਨੂੰ ਕਿ ਆਪਣੀ ਕੌਂਸਲ ਸਟੇਬਲ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਸੁਣੋ ਹੁਣ ਸਾਲਾ ਫੜਾ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫੀ ਕਰ ਦਿਓ ਚੱਲ ਆਪਣਾ ਸਟਾਫ ਮੈਂਬਰ ਨਾ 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 ਬੰਡੋ ਜਦੋਂ ਉੱਥੇ ਵੀ ਚੱਲੂਗਾ ਸਾਰਿਆਂ ਨੂੰ ਕਾਨੂੰਨ ਮੁਤਾਬਕ ਚਾਹੇ ਉਹ ਮੰਤਰੀ ਆ ਚਾਹੇ ਸੰਤਰੀ ਆ سزا ਤਾਂ ਮਿਲੂਗੀ ਜੀ ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਜਿਨ੍ਹਾਂ ਨੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ ਜਿਨ੍ਹਾਂ ਨੇ ਘਰਾਂ 'ਚ ਸੱਤਰ ਬਿਛਾਏ ਨੇ ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ ਚਲੋ ਨਿਕਲੋ ਬਾਹਰ ਕਰੋ ਬਲਡੋਜ਼ਰ ਆ ਰਿਹਾ ਹੈ ਜਲਦੀ ਐਨਡੀਪੀਐਸ ਦੇ ਪਰਚੇ ਹੈਗੇ ਨੇ ਕੋਟਾਂ ਤੁਸੀਂ ਆਪੀ ਦੇਖਾਂਗੇ ਪਰ ਲੋਕ ਵੀ ਸਾਥ ਦੇ ਰਹੇ ਨੇ ਹੁਣ ਬੱਚੇ ਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਾਤੇ ਪਾ ਕੇ ਦੇ ਰਹੀ ਨੇ ਅਸੀਂ ਤੁਹਾਡੇ ਨਾਲ ਤਾਂ ਦੇਖੋ ਸਿੱਧਾ ਨਿਸ਼ਾਨਾ ਸੀਐਮ ਮਾਨ ਦਾ ਕੌਂਸਲਰ ਅਮਨਦੀਪ ਕੌਰ ਦੇ ਉੱਤੇ ਹੈ ਜਿਹੜੀ ਚਿੱਟੇ ਨਾਲ ਫੜੀ ਗਈ ਹੈ ਤਾਂ ਪੰਜਾਬ ਵਾਲੇ ਇਕੱਲੀ ਇਹੀ ਅਪਡੇਟ ਨਹੀਂ ਹੋਰ ਅਪਡੇਟ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਯਾਨੀ ਬਹੁਤ ਵੱਡਾ ਧਮਾਕਾ ਪੰਜਾਬ ਦੇ ਵਿੱਚ 2027 ਨੂੰ ਲੈ ਕੇ ਹੈ ਭਾਈ ਅਮਰਪਾਲ ਸਿੰਘ ਦੇਬਰੂਗੜੀ ਦੀ ਜੇਲ੍ਹ ਦੇ ਵਿੱਚ ਬੰਦਾ ਸਾਰੇ ਜਾਣਦੇ ਆ ਪਰ ਮੇਕਨ ਹੁਣ ਇਹ ਐਕਸ਼ਨ ਕਿਉਂ ਹੋਇਆ ਵਜ੍ਹਾ ਕੀ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਪਹਿਲੀ ਗੱਲ ਤਾਂ ਉਹਨਾਂ ਨੂੰ ਅਸੀਂ ਵਧਾਈ ਦਿੰਨੇ ਆ ਇੱਕ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਕਿ ਜੇਕਰ ਤੁਸੀਂ ਪੰਜਾਬ ਪ੍ਰਤੀ ਐਡਾ ਵੱਡਾ ਐਕਸ਼ਨ ਕਰਦੇ ਹੋ ਜਾਂ ਫਿਰ ਪੰਜਾਬ ਨੂੰ ਬਚਾਉਣ ਦੇ ਲਈ ਗੱਲ ਕਰਦੇ ਹੋ ਭਾਵੇਂ ਤੁਸੀਂ ਲੇਟ ਹੀ ਕੀਤੀ ਹੈ ਫਿਰ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਆ ਪਰ ਦੂਜੇ ਪਾਸੇ ਇੱਕ ਹੋਰ ਖਬਰ ਹੈ ਮੁੱਖ ਮੰਤਰੀ ਸਾਹਿਬ ਸਾਡੇ ਡਰੇ ਕਿਉਂ ਹੋਏ ਨੇ ਏ ਵੀ ਸੁਣ ਲੋ ਜਰਾ ਦੇਖੋ 2027 ਦਾ ਜਿਹੜਾ ਸਮਾਂ ਉਹ ਬੜਾ ਹੀ ਮਹੱਤਵਪੂਰਨ ਹੈ ਇਹਨਾਂ ਦੇ ਲੋਕਾਂ ਦੇ ਲਈ ਯਾਨੀ 2027 ਦੇ ਵਿੱਚ ਸੱਤਾ ਕਾਇਮ ਕਰਨ ਦੇ ਲਈ ਸੀਐਮ ਮਾਨ ਸਾਹਿਬ ਨੇ ਆਪਣੇ ਹੀ ਅਫਸਰਾਂ ਦੇ ਉੱਤੇ ਇੱਕ ਬਹੁਤ ਵੱਡਾ ਸੱਚਮੁੱਚ ਐਕਸ਼ਨ ਕਰ ਦਿੱਤਾ ਯਾਨੀ ਆਪਣੇ ਹੀ ਘਰ ਦੇ ਵਿੱਚ ਜਦੋਂ ਆਪਣੀ ਸਿਸਟਮ ਦੇ ਵਿੱਚ ਬਹੁਤ ਵੱਡੇ ਵੱਡੇ ਮਗਰਮੱਛਾਂ ਨੂੰ ਫੜਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਚਿੱਤੋਂ ਨਸ਼ੇ ਦੀ ਤਸਕਰੀ ਚੱਲਦੀ ਆ ਉਹ ਮੁਲਾਜ਼ਮਾਂ ਤੋਂ ਹੀ ਚੱਲਦੀ ਆ ਯਾਨੀ ਉਹ ਮਰਾਜ਼ਮਾਂ ਤੋਂ ਚਲਦੀ ਹੈ ਜਿਹੜੇ ਬਹੁਤ ਸਾਰੇ ਇਹ ਸਮਾਜ ਦੇ ਵਿੱਚ ਬਹੁਤ ਵੱਡੇ ਪੱਦਰ ਤੇ ਦੂਜੀ ਪੁਲਿਸ ਦਾ ਵੀ ਨਾਮ ਬਦਨਾਮ ਕਰ ਰਹੇ ਨੇ ਔਰ ਹੁਣ ਭਾਈ ਅਮਰਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦਾ ਸਾਰੇ ਜਾਣਦੇ ਆਪਾਂ ਪਰ ਫਿਰ 2027 ਦੇ ਵਿੱਚ ਡਰ ਕੀ ਹੈ ਮੁੱਖ ਮੰਤਰੀ ਨੂੰ ਕਿ ਦੇਖੋ ਪਾਰਟੀਆਂ ਦੋ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਆ ਪੰਜਾਬ ਦੇ ਅੰਦਰ ਬਾਈ ਦੇ ਵਿੱਚ ਭਗਵੰਤ ਮਾਨ ਦੀ ਕਿ ਦੋਵੇਂ ਸਰਕਾਰਾਂ ਤੋਂ ਲੋਕ ਅੱਕ ਚੁੱਕੇ ਸੀ ਔਰ ਤੀਸਰਾ ਘਰ ਕਿਹਦਾ ਚੁਣਿਆ ਸੀਐਮ ਮਾਨ ਦਾ ਔਰ ਸਰਕਾਰ ਬਣਦੇ ਹੀ ਪੰਜਾਬ ਦੇ ਵਿੱਚ ਕੋਈ ਵੀ ਬੈਨੀਫਿਟ ਨਹੀਂ ਹੁੰਦਾ ਸੀ ਪੰਜਾਬ ਦੇ ਲੋਕਾਂ ਨੂੰ ਨਹੀਂ ਹੋਇਆ ਔਰ ਫਿਰ ਪੰਜਾਬ ਦੇ ਲੋਕਾਂ ਨੇ ਜਿਹੜੀ ਅਮਰਪਾਲ ਸਿੰਘ ਨੇ ਇੱਕ ਪਾਰਟੀ ਬਣਾ ਦਿੱਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਤਾਂ ਉਸ ਉੱਤੇ ਨਜ਼ਰਾਂ ਗੜੀਆਂ ਹੋਈਆਂ ਨੇ ਪੂਰੇ ਪੰਜਾਬ ਦੇ ਲੋਕਾਂ ਦੀਆਂ ਤਾਂ ਇਸ ਗੱਲ ਨੂੰ ਸੀਐਮ ਮਾਨ ਬੜੀ ਚੰਗੀ ਤਰ੍ਹਾਂ ਵਖੂਬੀ ਸਮਝ ਚੁੱਕੇ ਨੇ ਕਿ ਭਾਈ ਜੇਕਰ ਕੋਈ ਮਾਤ ਦੇ ਸਕਦਾ ਪੰਜਾਬ ਦੇ ਅੰਦਰ ਉਹ ਨਾ ਕਾਂਗਰਸ ਆ ਤੇ ਨਾ ਅਕਾਲੀ ਦਲ ਆ ਬਾਦਲ ਕੇ ਕੌਣਾ ਦੇ ਸਕਦਾ ਤਾਂ ਭਾਈ ਅਮਰਪਾਲ ਸਿੰਘ ਦੇ ਸਕਦਾ ਉਸ ਗੱਲ ਤੋਂ ਡਰਦੇ ਹੋਇਆ ਮੁੱਖ ਮੰਤਰੀ ਨੇ ਖੁੱਲੇ ਤੌਰ ਤੇ ਐਲਾਨ ਕਰ ਦਿੱਤਾ ਕਿ ਜੇਕਰ ਸਾਡਾ ਕੋਈ ਪੁਲਿਸ ਮੁਲਾਜ਼ਮ ਹੈ ਜਾਂ ਫਿਰ ਕੋਈ ਸਾਡਾ ਲੀਡਰ ਵੀ ਫੜਿਆ ਜਾਂਦਾ ਅਸੀਂ ਨਹੀਂ ਰੱਖਾਂਗੇ ਕਿਉਂਕਿ ਜਨਤਾ ਚਾਹੁੰਦੀ ਹੈ ਬਰਾਬਰ ਜਿਹੜਾ ਕਿ ਬਰਾਬਰ ਹੋਣਾ ਚਾਹੀਦਾ ਸਾਰਾ ਪਰਿਨਾਮ ਜਿਹੜੇ ਕਰਮ ਕੀਤੇ ਆ ਲੋਕਾਂ ਨੇ ਉੱਚਾ ਚਿੱਟੇ ਨਾਲ ਬੰਦੇ ਮਾਰਤੇ ਚਿੱਟੇ ਦੀ ਤਸਕਰੀ ਨਾਲ ਮਹਿਲ ਸਾਰ ਲਏ ਉਹਨਾਂ ਲੋਕਾਂ ਨੂੰ ਬਰਾਬਰ ਸਜ਼ਾ ਮਿਲਣੀ ਚਾਹੀਦੀ ਹੈ ਪਰ ਐਸੇ ਨੂੰ ਸਾਡਾ ਸੰਵਿਧਾਨ ਸਾਡੇ ਲੋਕ ਇੱਕ ਕਹਿੰਦੇ ਨੇ ਕਿ ਭਾਈ ਸੰਵਿਧਾਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਛੇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਜਿਹੜੀ ਬਠਿੰਡੇ ਦੇ ਵਿੱਚ ਫੜੀ ਜਾਂਦੀ ਅਮਨਦੀਪ ਕੌਰ ਗੱਲਾਂ ਤਾਂ ਬਹੁਤ ਸਾਰੀਆਂ ਹੋਰ ਵੀ ਨਿਕਲ ਕੇ ਆ ਗਈਆਂ ਨੇ ਕਿ ਉਸ ਨੇ ਕੱਲਾ ਨਸ਼ੇ ਦੀ ਤਸਕਰੀ ਜਾਂ ਚਿੱਟੇ ਨਾਲ ਲੋਕ ਨਹੀਂ ਮਾਰੇ ਉਨੇ ਦਰਾਂ ਸਾਲ ਜਿਸ਼ਮ ਦਾ ਧੰਦਾ ਵੀ ਕੀਤਾ ਇਹ ਗੱਲ ਵੀ ਵੱਡੇ ਪੱਧਰ ਤੇ ਬਾਹਰ ਆਈ ਹੈ ਕਿਉਂਕਿ ਕੱਲਾ ਮੈਂ ਨਹੀਂ ਸੋਸ਼ਲ ਮੀਡੀਆ ਪਰ ਚੁੱਕਿਆ ਇਹ ਲੋਕਾਂ ਦੇ ਕਨੈਕਟ ਪਤਾ ਨਹੀਂ ਆਉਦੇ ਪੈਸੇ ਪਿੱਛੇ ਕਿੱਥੇ ਕਿੱਥੇ ਹੋਣਗੇ ਪਰ ਜਿਹੜੀ ਪੁਲਿਸ ਦਾ ਦੂਸਰੀ ਦਾ ਨਾਮ ਬਦਨਾਮ ਹੁੰਦਾ ਇਹ ਕਿਤੇ ਨਾ ਕਿਤੇ ਬੜੀ ਨਿੰਦਣਯੋਗ ਕੰਮ ਕਰਨਾ ਤਾਂ ਵੀ ਬਹੁਤ ਸਾਰੇ ਪੁਲਿਸ ਆਫੀਸਰ ਪੰਜਾਬ ਦੇ ਅੰਦਰ ਇਹੋ ਜਿਹੇ ਵੀ ਨੇ ਜਿਹੜੇ ਦੇਵਤਾ ਸਮਾਨ ਹੁੰਦੇ ਨੇ ਕਿਉਂ ਕਿਉਂਕਿ ਨਿੱਜੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਗਰੀਬਾਂ ਦਾ ਸਾਧ ਦਿੰਦੀ ਆ ਪੁਲਿਸ ਤੇ ਬਹੁਤ ਸਾਰੀ ਪੁਲਿਸ ਉਹਨਾਂ ਨੂੰ ਬਦਨਾਮ ਵੀ ਕਰ ਦਿੰਦੀ ਹੈ ਜਿਵੇਂ ਕਿ ਹੈ ਚਿੱਟੇ ਵਾਲੀ ਕਾਂਸਟੇਬਲ ਸਿਸ ਕਰਕੇ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਦੇ ਵਿੱਚੋਂ ਤਾਂ ਮੇਰੀ ਅਪੀਲ ਤੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਜੀ ਵੀਰੋ ਐਸੀ ਜਲਦੀ ਵੀਡੀਓ ਬੜੇ ਲੋਗ ਹੈਰਾਨ ਸੀ ਬੜੇ ਲੋਗ ਲਾਂ ਕਰੇ ਸੀ ਭਗਵੰਤ ਸਿੰਘ ਮਾਨ ਨੇ ਐਕਸ਼ਨ ਲਿਆ ਭਗਵੰਤ ਸਿੰਘ ਮਾਨ ਜਿਹੜਾ ਬਿਲਡਰਸ ਚਲਾਏਗਾ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਭਗਵੰਤ ਸਿੰਘ ਮਾਨ ਜਿਹੜਾ ਬੋਲ ਰਿਹਾ ਕਿ ਕੋਈ ਲੀਡਰ ਹੋਵੇ ਪਾਵੇ ਕੋਈ ਪੋਲੀਟੀਸ਼ੀਅਨ ਹੋਵੇ ਪਾਵੇ ਕੋਈ ਪੁਲਿਸ ਵਾਲਾ ਹੋਵੇ ਜਿਹੜਾ ਕੋਈ ਸ਼ੈਂਜ ਦਾ ਕੰਮ ਕਰੇਗਾ ਉਹਦੇ ਕਾਰ ਬਲਡوزر ਚਲ ਦਿੱਤੇ ਜਾਣਗੇ ਲੇਕਿਨ ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਕੀਤੀ ਜਾ ਰਹੀ ਹੈ ਅਸੀਂ ਹਮੇਸ਼ਾ ਦੇਖਿਆ ਹੈ ਪੰਜਾਬ ਨੂੰ ਭਗਵੰਤ ਸਿੰਘ ਮਾਨ ਨੇ ਕਦੀ ਵੀ ਫਾਇਦਾ ਨਹੀਂ ਪੁੰਚਾਇਆ ਇਹਦੇ ਵਿੱਚ ਇਨਵੋਲਵਮੈਂਟ ਕੀਤੀ ਜਾ ਰਹੀ ਹੈ ਪਈਮਰਤ ਪਾਲ ਸਿੰਘ ਨੂੰ ਡਬਲ ਜੇਲ ਤੋਂ ਸਿੱਧਾ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਹੈ ਪਈਮਰਤ ਪਾਲ ਸਿੰਘ ਨੂੰ ਤੇ ਮੈਂ ਤੁਹਾਨੂੰ ਦੱਸਦਾ ਜਾਵਾਂ 2027 ਦੇ ਅੰਦਰ ਜਿਹੜੀਆਂ ਚੋਣਾਂ ਹੋਣੇ ਨੇ ਜਿਹੜੇ ਇਲੈਕਸ਼ਨ ਹੋਣੇ ਨੇ ਉਸ ਜਿਹੜੀ ਪਾਰਟੀ ਨੂੰ ਤੱਕਰ ਦੇਣ ਵਾਲਾ ਬੰਦਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ ਤੇ ਸਿਆਸਤ ਕੀਤੀ ਜਾ ਰਹੀ ਹੈ ਪੋਲਿਟਿਕਸ ਖੇਲੇ ਜਾ ਰਹੀ ਹੈ ਕਿ ਇਸ ਜਿਹੜੀ ਥਾਰ ਗੱਡੀ ਤੇ ਅਮਨਦੀਪ ਕੌਰ ਜਿਹੜੀ ਪਈ ਗਈ ਹੈ ਚਿੱਟੇ ਦੇ ਨਾਲ ਇਹਦੇ ਉੱਤੇ ਐਕਸ਼ਨ ਲਿਆ ਜਾਏ ਲੋਕਾਂ ਦੇ ਸਾਹਮਣੇ ਸੋਹ ਕੋਲ ਪੋਲਿਟਿਕਸ ਕੀਤੀ ਜਾਏ ਲੋਕਾਂ ਦੇ ਸਾਹਮਣੇ ਅੱਛਾ ਬਣਿਆ ਜਾਵੇ ਤੇ ਕਿਉਂਕਿ ਸਾਰਿਆਂ ਨੂੰ ਇੰਜ ਹੀ ਲੱਗਦਾ ਹੈ ਕਿ 2027 ਦੇ ਅੰਦਰ ਸਾਰੀਆਂ ਪਾਰਟੀਆਂ ਨੂੰ ਅਗਰ ਵੀ ਪਾਰਟੀ ਤੱਕ ਟੱਕਰ ਦੇ ਸਕਦੀ ਹੈ ਉਹ ਭਾਈ ਆਪਣੇ ਪਾਲ ਸਿੰਘ ਦੀ ਪਾਰਟੀ ਹੈ ਇਸ ਵਾਸਤੇ ਸਿਆਸਤ ਕੀਤੀ ਜਾ ਰਹੀ ਹੈ ਫਿਰ ਪੋਲਿਟਿਕਸ ਕੀਤੀ ਜਾ ਰਹੀ ਹੈ ਤੇ ਜਿਹੜੇ ਲੋਕ ਸਮਝਦੇ ਸੀ ਕਿ ਜੇ ਦਾ ਸੀਐਮ ਪੰਜਾਬ ਦੇ ਭਗਵੰਤ ਸਿੰਘ ਮਾਨ ਉਹਨੇ ਫੈਸਲਾ ਦਿੱਤਾ ਉਹਨੇ ਕੋਈ ਐਕਸ਼ਨ ਲਿਆ ਉਹਨਾਂ ਦੇ ਸਾਹਮਣੇ ਸਾਰਾ ਸੱਚ ਆ ਗਿਆ ਤੇ ਅਸੀਂ ਜੀ ਆਈ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ